ਦੀਆਂ ਤਿਆਰੀਆਂ ਹੋਈ ਜਾਂਦੀਆਂ ਨੇ।
ਤੋਂ ਪਹਿਲਾਂ ਬਣਾ ਦੇ ਨੀ।
ਇਹਨੂੰ ਪਵਾਓ, ਆ ਬਹੁਤ ਗਰਮ ਆ। ਵੀ ਕੀ ਹੁੰਦਾ ਵਾ?
LB ਪਤਾ ਨਹੀਂ ਕੀ ਹੁੰਦਾ।
ਉਦੋਂ ਅੱਗ ਲੱਗੀ, ਜਿੰਦੀਆਂ ਠੋਕਦੀਆਂ ਮਿੰਟੋ ਮਿੰਟ।
ਉਹ ਨਹੀਂ, ਹੁਣ 7 ਕਿਲੋ ਹੀ ਰਹਿਣ ਤਾ।
ਲਓ ਜੀ, ਪੈਕਿੰਗ ਡਨ ਹੋ ਚੁੱਕੀ ਐ ਐਟ ਏ ਟਾਈਮ। ਆਹ ਕੜਾ ਕਿਹਦਾ? ਵਿਖਾਈਂ। ਬੜਾ ਮੋਟਾ ਕੜਾ, ਐਡਾ ਮੋਟਾ ਕੜਾ ਪਾਊਗਾ ਭਾਈ ਇਹ। ਨਾ ਮੋਟਾ ਫੇਰ ਠੀਕ ਆ, ਮੈਨੂੰ ਲੱਗਾ ਤਿੱਖਾ ਵਾ। ਖੋਸਾ ਬਣਾਇਆ, ਖੋਸਾ।
ਖੋਸਾ ਹੀ ਦਿਖਾਇਆ ਉਹਨਾਂ ਨੇ।
ਵੈਰੀ ਗੁੱਡ ਕੜਾ। ਤੇ ਅੱਜ ਫਿਰ ਜਾਣ ਦੀ ਤਿਆਰੀਆਂ?
ਜਾਣ ਦੀਆਂ ਤਿਆਰੀਆਂ ਹੋਈ ਜਾਂਦੀਆਂ ਨੇ।
ਲੈ, ਇੱਕ ਮੋੜੀ ਸਮਾਨ ਲੱਦੀ ਲਿਆਉਂਦੀਆਂ। ਤਿਆਰੀ ਫਿਰ? ਕੌਣ ਹੈ?
ਇਹ ਤਾਂ ਆਪ ਤਾਂ ਨਾ ਇਹਨੂੰ ਕੋਈ ਸ਼ਾਪਿੰਗ ਦਾ ਪਤਾ ਵੀ ਮੈਂ ਕੀ ਪਾਉਣਾ ਤੇ ਕੀ ਰੱਖਣਾ ਤੇ ਕੀ ਬਣਾਉਣਾ, ਤੇ ਮੁੜ ਕੇ ਗਿਆ ਜਾ ਕੇ ਕਹੂਗੀ ਮੇਰਾ ਆਹ ਨਹੀਂ ਲੱਭਦਾ, ਮੇਰਾ ਆਹ ਨਹੀਂ ਲੱਭਦਾ।
ਤੇ ਹੋਰ ਕੀ ਕਹਿਣਾ ਚਾਹੂੰਗੀ ਫਿਰ ਤੂੰ?
ਮੈਂ ਹੋਰ ਕੀ ਕਹਿਣਾ, ਹੁਣ ਕੀ ਪਤਾ ਇਹਨੇ ਕੀ ਪਾ ਕੇ ਜਾਣਾ ਤੇ ਕੀ ਨਹੀਂ ਪਾ ਕੇ ਜਾਣਾ।
ਅਜੇ ਇਹ ਨਹੀਂ ਪਤਾ ਕਿ ਸੂਟ ਪਾ
ਅਜੇ ਉਹਨੂੰ ਇਹ ਨਹੀਂ ਪਤਾ ਗਾ। ਸਵੇਰ ਦੀ ਬਸ ਫੇਰਾ ਤੋਰਾ ਅਜੇ ਮੁੱਕਦਾ ਨਹੀਂ ਪਿਆ। ਅਜੇ ਕਹਿੰਦੀ ਸੀ ਮੈਂ ਪਿੰਨੀਆਂ ਬਣਾ ਕੇ ਦੇ ਜਾਣੀਆਂ, ਪਿੰਨੀਆਂ ਕਿੱਥੋਂ ਬਣਾ ਲੂਗੀ ਇਹ? ਬਣ ਗਈਆਂ ਪਿੰਨੀਆਂ ਤੇ ਖਾ ਵੀ ਲਈਆਂ ਤੁਸੀਂ।
ਆਹ ਬੈਗ, ਆਹ ਬੈਗ ਡਨ ਆ।
ਸਾਡਾ ਉਹ ਤਾਂ ਬਣਾ ਦੇ ਬੱਕਰੇ ਦਾ ਅਚਾਰ।
ਤੈਨੂੰ ਨੇਰੀ ਆਈ ਆਉਂਦੀ, ਉਹਨੇ ਜਾਣਾ ਨਹੀਂ ਹੋਣਾ। ਤੈਨੂੰ ਬੱਕਰੇ ਨੇ ਜਾਣਾ।
ਜਾਣ ਤੋਂ ਪਹਿਲਾਂ ਬਣਾ ਦੇ ਨੀ। ਵੇਖ ਲਾ ਕੀ ਆਸਰਾ ਕੋਈ ਦੱਸ ਤੇਰਾ। ਆ ਬਣਾ ਛੇਤੀ, ਉਹ ਤਾਂ ਬਣਾਈਏ, ਕੰਮ ਕਰਨ ਵਾਲਾ ਤਾਂ ਕਰੀਏ।
ਮਿਕਸ ਕੀਤਾ ਪਿਆ, ਮੈਂ ਬਣਾ ਲੈਂਦੀ।
ਕੀ ਕੀਤਾ ਵਾ?
ਨਾਲ ਦੀ ਨਾਲ ਮਿਕਸ ਕਰੋ, ਆਪਾਂ ਬਣਾ ਲੈਂਦੇ ਇਹਨੇ ਚਿਰ ਚ। ਦਿਲ ਹੀ ਦਲੇਰ ਆ ਆਪਣਾ।
ਪੈਕਿੰਗ ਡਨ ਹੋ ਰਹੀ ਆ।
ਆ ਘੰਟਾ ਇੱਕ ਤੇਰਾ ਜਾਣ ਚ ਰਹਿ ਗਿਆ ਵਾ।
ਗੁੱਟ ਚ ਪਾ ਕੇ ਜਾਊਂਗੇ ਇਹਨੂੰ?
ਐਡਾ ਭੈੜਾ ਲੱਗੂ।
ਨਹੀਂ, ਪਾ ਲਈ, ਇਹ ਕੋਈ ਵੱਡੀ ਗੱਲ ਨਹੀਂ ਗੀ, ਚਾਂਦੀ ਦਾ ਹੀ ਆ।
ਵੱਢ ਕੇ ਜਾਣਾ ਗਾ ਉਹਨੇ, ਟ੍ਰੇਨ ਤੇ ਜਾਣਾ।
ਇਹ ਕਿੰਨੇ ਤੋਲਿਆਂ ਦਾ? 10 ਤੋਲੇ ਦਾ ਆ। ਮੇਰੇ ਵੀ 10 ਤੋਲਿਆਂ ਦਾ ਵੀ ਇੱਧਰਲੇ ਪਾਸੇ।
ਵੇਖ ਲੈ, ਸੁਣ ਲੈ ਇਹਦੀਆਂ ਗੱਲਾਂ।
ਆ ਵੇਖੋ ਯਾਰ ਆਪਣਾ ਵੀ। ਇਹ ਪਰ ਠੋਸ ਆ ਨਾ ਮੇਰੇ ਵਾਲਾ।
ਸਾਡਾ ਵੀ ਠੋਸ ਹੀ ਆ।
ਵਧੀਆ ਆ, ਚਾਂਦੀ ਵਧੀਆ ਬੰਦੇ ਨੂੰ ਠੰਡਾ ਰੱਖਦੀ ਆ।
ਤੇਰੇ ਭਾਜੀ ਤਾਂ ਅੱਗੇ ਠੰਡੇ।
ਤੂੰ ਪਾ ਲਾ ਫਿਰ।
ਮੈਂ ਵੀ ਠੰਡਾ।
ਇਹਨੂੰ ਪਵਾਓ, ਆ ਬਹੁਤ ਗਰਮ ਆ।
ਕਿਉਂ ਮੈਂ
ਡਨ ਆ ਪੈਕਿੰਗ। ਉਹ ਕੰਡਾ ਲੈ ਕੇ ਆਓ, ਕੰਡਾ। ਚੱਲ ਵੀ ਮਿੱਤਰਾ।
ਓਏ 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 ਓਏ, ਐ ਖਰਾਬ ਹੋ ਜਾਂਦਾ ਫਿਰ ਕੰਡਾ।
ਚੱਲ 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 ਚੱਲ, ਪੈਕਿੰਗ ਡਨ ਆ।
ਲੈ ਫੜਾ। ਤੈਨੂੰ ਬੜਾ ਬੜਾ ਵਾ, ਤੈਨੂੰ ਬੜਾ ਬੜਾ ਵਾ, ਨਿੱਕਾ ਜਿਹਾ ਕੰਡਾ ਵਾ ਇਹ। ਇਹ ਯਾਰ ਉਹ ਤੇ ਆ LB ਤੇ ਨਹੀਂ, KG ਤੇ ਨਹੀਂ ਗਾ ਇਹ। ਹਾਂ, ਹੁਣ ਆਇਆ KG ਤੇ।
KG ਤੇ ਕਿਹੜਾ ਸਾਲ ਲੱਗਦਾ, ਜ਼ੀਰੋ ਹੋ ਜਾਣਾ ਨਾਲ ਹੀ ਨੇ। ਹਾਂ, ਸਹੀ ਹੈ, ਸਹੀ ਹੈ। ਉਹ ਓਨਾ ਕੁ ਵਜਨ ਉਹਦਾ ਆ, 25 ਗ੍ਰਾਮ।
ਇਹਦਾ ਬੈਲਟ?
ਬੈਲਟ ਦਾ, ਹਾਂ।
ਇਹਦਾ ਵਜਨ ਰਹਿੰਦਾ ਨਾਲ ਦਾ।
ਯਾ।
ਯੇ ਲੋ।
ਵਜਨ ਤਾਂ ਘੱਟ ਹੀ ਹੋਣਾ ਵਾ।
ਕਿੰਨਾ, 17 ਕਿਲੋ ਹੋਣਾ ਚਾਹੀਦਾ ਨਹੀਂ? ਛੋਟੇ ਦਾ 10 ਕਿਲੋ। 12 KG ਆ।
ਇੱਧਰ ਉਰਲਾ ਵੇਖ।
12 ਇਹ ਹੋ ਗਿਆ। ਲੈ, ਮਿੱਠੀ ਆ ਦਿਮਾਗ।
ਫਿਰ ਇਹਦੇ ਚ ਪਾ ਲਿਓ, ਉਹ ਚੋਂ ਸਮਾਨ ਕੱਢ ਕੇ।
ਹਾਂ, ਉਹ ਬੈਲੈਂਸ ਕਰਨਾ ਪੈਣਾ ਨਾ ਇਹ ਤਾਂ ਬਈ ਸਾਰਾ।
ਬਸ ਹੋ ਗਈ, ਜਾਨ ਨਿਕਲ ਗਈ ਉਹ।
ਆ ਫੜ।
ਚਲੋ। ਓਏ, 25 ਕਿਲੋ ਹੈ ਇਹ ਚ ਵਜਨ।
ਹੁਣ ਵਜਨ ਤੋਲਿਆ ਗਿਆ ਨਾ, ਹੁਣ ਇਹਦੇ ਚੋਂ ਇਹਦੇ ਚ ਪਾਉਣਾ ਵਾ।
ਕਰੋ ਚੇਂਜ।
ਇਹ ਚ ਕੇਜੀ ਤੇ ਐਲਬੀ ਚ ਵੀ, ਐਲਬੀ ਕੀ ਹੁੰਦਾ ਵਾ?
ਐਲਬੀ ਪਤਾ ਨਹੀਂ ਕੀ ਹੁੰਦਾ ਵਾ।
ਤੁਸੀਂ ਦੱਸਿਓ ਕੀ ਹੁੰਦਾ।
ਕੇਜੀ ਦਾ ਤਾਂ ਪਤਾ। ਚਲੋ ਜੀ, ਤਿਆਰੀ। ਜਗਦੀਪ ਸਿੰਘ ਖੋਸਾ। ਬੈਗ ਮੈਨੂੰ ਲੱਗਦਾ ਭਾਜੀ ਦਾ ਚੱਕ ਲਿਆਂਦਾ ਨਾ। ਹਾਂ।
ਉਦੋਂ ਅੱਗ ਲੱਗੀ, ਜਿੰਦੀਆਂ ਠੋਕਦੀਆਂ ਮਿੰਟੋ ਮਿੰਟ।
ਤੇ ਮੈਨੂੰ ਕੀ ਪਤਾ ਹੁਣ।
ਵਜਨ ਤੋਲ ਕੇ ਜਿੰਦਾ ਲਾਈਦਾ ਹੁੰਦਾ ਕਦੇ ਵੀ। ਉਹ ਉੱਤੋਂ ਨਾ ਡੇਗਦੀ, ਕੰਡਾ ਨਾ ਡੰਡ ਲਾ ਦੀ।
ਇਹਨੂੰ ਫੜੋ।
ਫੜਾ ਕੰਡਾ। ਹਾਂ, ਕਿਉਂ? ਇਹ ਘੈਂਟ ਚੀਜ਼ ਆ ਹਨਾ। ਆਵੇ ਇਹਦੇ ਤੇ ਮਗਰੇ 100 ਐਲਐਲਬੀ ਤੇ ਐਲਐਲਬੀ ਕਹੀ ਨਾ, ਮਿਕਸ 100 ਐਲਬੀ ਤੇ 44 ਕੇਜੀ ਮਤਲਬ।
ਉਹਦੇ ਕੀ ਜਿੰਦੀਆਂ ਐ ਲਾਤੀਆਂ ਵੀ ਜਿਵੇਂ
ਤੇ ਲਓ ਜੀ, ਉਧਰ ਵੀ ਜਿੰਦੀ ਠੋਕੀ ਪਈ ਆ।
ਸਾਰਾ ਕੁਝ ਛੱਡ ਕੇ ਬਹਿ ਗਈ, ਆਪੇ ਤੁਸੀਂ ਪੈਕ ਕਰ ਦੋ, ਨਾ ਕਰ ਦੋ।
ਹੁੰਦਾ ਹੀ ਆ ਔਖਾ, ਬਹੁਤ ਔਖਾ। ਮੈਂ ਤਾਂ ਅੱਗੇ ਕਹਿੰਦੀ, ਮੈਨੂੰ ਤਾਂ ਸਾਹ ਹੀ ਨਹੀਂ ਆਉਂਦਾ, ਐਂ ਲੱਗਦਾ ਜਿਵੇਂ ਬਸ ਦਿਲ ਨੂੰ ਕੁਛ ਹੋ
ਚਲ ਬਸ ਇੰਨੇ
ਆ ਨਹੀਂ ਆਉਂਦਾ।
ਕਿੰਨਾ ਕੁ ਵੱਧ ਸੀਗਾ, ਕਿਲੋ ਕੁ?
ਨਹੀਂ ਨਹੀਂ, ਇਹਦੇ ਚ 2 ਕਿਲੋ ਵੱਧ ਸੀ।
ਇਹਦੇ ਚ 5 ਕਿਲੋ weight ਪੈ ਜਾਣਾ ਹੋਰ। ਨਹੀਂ, ਬਹੁਤ ਆ ਉਧਰ।
ਦੂਜੇ ਕੰਡੇ ਤੇ ਹੀ ਤੋਲਦੇ।
ਨਹੀਂ, ਆ ਸਹੀ, ਇਹ ਤੇ ਜਿੰਨਾ ਉਦਣ ਤੋਲ ਕੇ ਭੇਜਿਆ ਸੀ ਮਾਤਾ ਉਹਨਾਂ ਦਾ, ਓਨਾ ਹੀ ਨਿਕਲਿਆ।
ਨਹੀਂ, ਫਿਰ ਵੀ ਦੂਜੇ ਕੰਡੇ 'ਚ ਕਿਹੜਾ ਟਾਈਮ ਲੱਗਣਾ।
ਸਾਡਾ ਘੱਟ ਹੀ ਨਿਕਲਿਆ ਸੀ, ਵੱਧ ਨਹੀਂ ਨਿਕਲਿਆ ਸੀ।
ਵੇਖੋ ਹੁਣ।
ਸਾਡਾ ਤਾਂ ਉਹਨਾਂ ਨੇ ਹੈਂਡ ਬੈਗ ਵੀ ਇੱਕ ਵਿੱਚ ਰੱਖ ਲਿਆ ਸੀ ਨਾਲ।
ਚੱਲ।
ਕੇਜੀ ਤੇ ਆ ਗਿਆ। ਉਹ ਨਹੀਂ, ਹੁਣ 7 ਕਿਲੋ ਹੀ ਰਹਿਣ ਤਾ।
7 ਕਿਲੋ, 5 ਕਿਲੋ ਕੱਢ ਲਿਆ ਵਜਨ ਇਹਨਾਂ ਨੇ ਵਿੱਚੋਂ।
ਇੱਧਰ ਵੇਖੋ।
ਕੋਈ ਨਹੀਂ, ਇਹਦੇ ਨੇ ਹੱਥ।
ਉਹ ਚ ਵੇਖੋ, ਉਹ ਚ ਵੱਧ ਕਿਲੋ ਕੱਢੋ ਵਜਨ। 7 ਕਿਲੋ।
ਨਹੀਂ ਨਹੀਂ। ਆਹ ਵੇਖ ਲਓ ਇੱਕ ਵਾਰੀ, ਜਾਨ ਦਾ ਵੇਖ ਲਓ।
ਦੂਜੀ ਤਰ੍ਹਾਂ ਮੂਧਾ ਮਾਰ ਇਹਨੂੰ।
ਤੂੰ ਚਾਰਜਰ ਪਾ ਲੈ।
ਟੇਢਾ ਕਰ ਇਹਨੂੰ। ਹਾਂ। ਇਹਨਾਂ ਨੇ ਮੈਨੂੰ ਲੱਗਦਾ ਊਂ ਨੂੰ ਟਪਾਈ ਜਾਂਦੇ ਵਿਚਾਰੇ ਨੂੰ। ਉਹਦੀ ਅੱਡ ਟੱਪੂ ਟੱਪੂ ਲਾਈ ਇਹਨਾਂ ਨੇ।
ਕੋਈ ਗੱਲ ਨਹੀਂ, ਤੈਨੂੰ ਦੱਸਿਆ ਰਹਿੰਦੀ ਹਜੇ।
ਚਲੋ ਚੱਕੋ ਇਹ।
ਆਪ ਉੱਤੇ ਚੜ੍ਹ ਗਿਆ।
ਇਹ ਕਿੰਨਾ ਹੋ ਗਿਆ?
ਇਹ ਕੀ ਚੱਕਰ? ਇਹ ਵਜਨ ਹੀ ਨਹੀਂ ਵਧਿਆ ਤੇ ਤੂੰ, ਹੈਂ?
ਇਹ ਕੀ ਹੋ ਗਿਆ ਚੱਕਰ ਬਈ?
1 ਕਿਲੋ ਹੀ ਵਧਿਆ।
ਸੀਗੇ ਕੱਪੜਿਆਂ ਦਾ ਇੰਨਾ।
ਉਹਦੇ ਤੋਂ 5 ਕਿਲੋ ਘਟ ਗਿਆ।
ਇਹਦਾ ਕੇਚੀ ਦਾ ਆਪਦਾ ਵਜਨ ਹੀ ਬੜਾ।
ਤੇ ਇਹਦੇ 'ਚ ਕਿੰਨਾ ਸੀ ਪਹਿਲਾਂ?
25 ਕਿਲੋ।
ਅੱਜ ਪਹਿਲਾਂ 24 ਕਿਲੋ ਸੀ।
ਇਹਨੂੰ ਸਹੀ ਤੋਲੋ, ਜ਼ੀਰੋ ਕਰਕੇ।
ਇਹਨੂੰ ਗਲਤ ਤੋਲ ਲਿਆ ਤੁਸੀਂ।
ਇਹਦੇ ਚ 30 ਕਿਲੋ ਦਾ ਬਹੁਤ ਔਖਾ ਹੋਣਾ। ਐਂ ਕਰਕੇ ਤੋਲ ਲਓ ਦੋਨੋਂ ਪਾਸੇ। ਨਾਲੇ ਮਹਿੰਗਾ ਕਿਹੜਾ ਇੰਨਾ ਸਮਾਨ।
ਦੋਵੇਂ ਪਾਸੇ ਤੋਂ ਫੜ।
ਲੈ, ਲੱਤਾਂ ਨਾਲ ਤਾਂ ਲੱਗੀ ਜਾਂਦਾ ਗੱਗੂ।
ਥੱਲੇ ਤਾਂ ਲੱਗੀ ਜਾਂਦਾ।
ਕਿੰਨਾ? ਨਹੀਂ, ਆ ਨਹੀਂ ਸਹੀ ਗੱਗੂ ਵਜਨ।
28 ਕਿਲੋ ਹੋਇਆ ਵਾ ਭਾ।
ਉਹ ਤਾਂ ਤੇਰਾ ਵਜਨ ਪਿਆ ਵਾ। ਸਹੀ ਨਹੀਂਗਾ ਵੀਰ, ਸਹੀ ਨਹੀਂਗਾ ਵੀਰ ਵਜਨ ਤੋਲਣ ਡਿਆ ਤੂੰ। ਹਾਂ, ਹੁਣ ਸਹੀ ਤੋਲੂਗਾ, ਵੇਖੀਂ, ਹੁਣ ਸਹੀ ਤੋਲੂਗਾ। ਹਾਂ, ਹੁਣ ਲੱਤਾਂ ਬਾਹਾਂ ਤੋਂ ਦੂਰ ਰੱਖੋ ਆਪਦੀਆਂ ਤੋਂ, ਗੋਡਿਆਂ ਗੂਡਿਆਂ ਨਾਲ ਨਾ ਟੱਚ ਹੋਣ ਦਿਓ।
28 ਕਿਲੋ ਆ, 25 ਉੱਤੇ ਆ, 28 ਆ।
ਹਾਂ।
ਦੁਬਾਰਾ ਫੇਰ ਚੱਕੀ ਰੁਕੀ।
ਬਸ ਫਿਰ 28, 30 ਚਾਹੀਦਾ। 40। ਬਸ 28 ਕਿਲੋ ਹੀ ਆ।
ਹੁਣ 27 ਕਿਲੋ ਰਹਿ ਗਿਆ, 27.5।
ਚੱਲ 28 ਕਿਲੋ ਤਾਂ ਮੰਨ ਕੇ।
ਇਹਨੂੰ ਪਾਓ ਹੁਣ, ਤੋਲੋ ਇਹਨੂੰ। ਗੱਗੂ ਨੇ ਸਹੀ ਵਜਨ ਨਹੀਂ ਤੋਲਿਆ, ਅੱਗੇ ਵੀ ਨਹੀਂ ਸਹੀ ਤੋਲਿਆ ਇਹਨੇ, ਉਵੇਂ ਹੀ ਅੰਦਾਜ਼ੇ ਨਾਲ ਹੀ ਕੱਢ ਕੁੱਢ ਦਿੱਤਾ ਲੈ।
ਇਹ 7 ਕਿਲੋ ਹੀ ਆ।
7 ਕਿਲੋ ਹੀ ਆ।
ਫਿਰ ਉਹ ਇੰਨਾ ਵੱਧ ਤਾਂ ਗਿਆ, 28 ਕਿਲੋ, 25 ਕਿਲੋ
ਬਸ 24 ਸੀਗਾ।
ਹਾਂ, ਬਸ।
ਚਲੋ ਕੱਢੀਏ ਬਾਹਰ।
ਚਲੋ, ਚਲੋ।
ਓਏ, ਭਾਵੇਂ ਐਤਕੀਂ ਤੇ ਇੱਕ ਬੈਗ ਇਹੀ ਆ, ਨਾਲ ਇੱਕ ਬੰਦਾ ਨਾਲ ਬਹਿ ਹੀ ਜਾਊ।
ਦੋ ਹੀ ਆ ਉਹ ਬੈਗ। ਇਹ ਵਾਲਾ ਸੀਟ ਫੋਲਡ ਬੰਦ ਹੀ ਕਰ ਦੇ, ਤੇਰੇ ਉੱਤੇ ਬਹਿ ਜਾਣਗੇ। ਹੈਂ? ਇੱਕ ਜਣਾ ਤਾਂ ਵਿਚਾਲੇ ਹੀ ਬਹਿ ਜਾਊਗਾ।
ਇਹ ਆ ਵਜਨ ਯਾਰ ਕਿੱਥੇ ਲਿਆ। ਇਹ ਆ ਵੀ ਫਾਇਦਾ ਜੇ ਸਕਾਰਪੀਓ ਦਾ। ਲੈ ਰੱਖ ਇਹਨੂੰ। ਰੱਖ ਦੇ।
ਮਾਰ ਚਲਾ ਦੇ।
ਜਿੰਦੀ ਲਾ ਦਿਓ।
ਜੀ ਵੀ ਬੰਦ ਕਰ ਓਏ।
ਬਲਕਰਨ, ਜਿੰਦੀ ਲਾ ਦਿਓ।
ਉਹਨੂੰ ਲਾਉਣੇ ਜਿੰਦੀ ਆ ਵੇ। ਹੱਥ 'ਚ ਹੀ ਮੇਰੇ ਜਿੰਦੀ, ਤੈਨੂੰ ਜਿੰਦੀ ਦਾ ਜ਼ਿਆਦਾ ਫਿਕਰ ਆ। ਇੱਕ ਮਿੰਟ ਰੁਕ, ਸਾਈਡ ਤੇ ਹੋ।
ਦੋਵੇਂ ਮੋਢੇ ਇੱਕ ਪਾਸੇ ਕਰ। ਕਰ ਦੇ ਤਾਂ ਫਾਇਦਾ, ਸੀਟ ਵੀ ਆਪਾਂ ਕੱਢ ਸਕਦੇ ਆਂ। ਤੇ ਆ ਸਾਡੇ ਕੱਪੜੇ ਪਾਉਣ ਲੱਗ ਪਿਆ, ਸਾਡੇ ਕੱਪੜੇ, ਸਾਡੇ। ਇਹਨੂੰ ਆਉਣ ਲੱਗ ਪਿਆ ਪੂਰੇ ਨਿੱਕਰ ਵਿਖਾ ਕੇ ਜਿੱਦਾਂ ਕਿ ਪਾਈ ਤੇ ਨਿੱਕੀ ਲੱਗਣ ਡਈ ਐ। Very good. ਗਾਵਾਂ ਦੀ ਤਿਆਰੀ ਆਪਾਂ ਫਿਰ ਅੱਜ ਨਹੀਂ ਜਾ ਰਹੇ ਬਈ। ਗਾਵਾਂ ਆਪਾਂ ਚੋਣੀਆਂ।
ਹੋਰ। ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਏ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਾਣਿਆਂ ਦਾ ਵਲੌਗ ਵੇਖਣ ਲਈ। ਜੇ ਵਲੌਗ ਵਧੀਆ ਲੱਗੇ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਕਿਉਂਕਿ ਹੁਣ ਤੁਹਾਨੂੰ ਪਤਾ ਜਿਹੜਾ ਅਗਲਾ ਵਲੌਗ ਆ ਉਹ ਮਾੜਾ ਜਿਹਾ ਇਮੋਸ਼ਨਲ ਹੋਣਾ, ਕਿਉਂਕਿ ਹੁਣ ਭੈਣ ਨੇ ਚੱਲ ਜਾਣਾ ਬਾਹਰ। ਤੇ ਜਦੋਂ ਬਾਹਰ ਤੁਹਾਨੂੰ ਪਤਾ ਇਹ ਕਦੇ ਵੀ ਹੁੰਦਾ ਨਾ ਆਪਣੇ ਪੰਜਾਬ 'ਚ, ਇਹ ਖਾਸ ਤੌਰ ਤੇ ਆ ਕਿ ਜਦੋਂ ਆਪਾਂ ਆਉਣੇ ਨਾ ਬਾਹਰੋਂ ਇੱਥੇ, ਉਦੋਂ ਵੀ ਬੰਦੇ ਲਈ ਬਾਹਲਾ ਇਮੋਸ਼ਨਲ ਮੂਮੈਂਟ ਹੋ ਜਾਂਦਾ, ਤੇ ਪਰ ਜਦੋਂ ਜਾਂਦਾ ਉਦੋਂ ਤਾਂ ਬਾਹਲਾ ਹੀ ਜ਼ਿਆਦਾ ਇਮੋਸ਼ਨਲ ਮੂਮੈਂਟ ਹੋ ਜਾਂਦਾ। ਫਿਰ ਦਿਲ ਦੀਆਂ ਭਾਵਨਾਵਾਂ ਜਾਗ ਜਾਂਦੀਆਂ। ਇੱਕ ਭੈਣ ਨੂੰ ਆਪਦੇ ਜਵਾਕਾਂ ਤੋਂ ਦੂਰ ਰਹਿਣਾ ਪੈਂਦਾ, ਜਵਾਕ ਕਿਉਂਕਿ ਉੱਥੇ ਰੱਖਦੇ ਨਹੀਂ, ਇੱਥੇ ਰਹਿੰਦੇ ਜਵਾਕ ਆਪਣੇ ਕੋਲ, ਤੇ ਭੈਣ ਹੋਣਾਂ ਨੇ ਬਾਹਰ ਰਹਿਣਾ ਹੁੰਦਾ। ਤੇ ਵਿਚਾਰੇ 6-6 ਮਹੀਨੇ ਬਾਅਦ ਵਿਚਾਰੇ ਦੋਵੇਂ ਜੀ, ਕਦੇ ਇੱਕ ਜਣਾ ਆਉਂਦਾ, ਕਦੇ ਇੱਕ ਜਣਾ ਜਾਂਦਾ। ਉਸ ਹਿਸਾਬ ਨਾਲ ਗੇੜੇ ਮਾਰ ਕੇ ਨਾਲੇ ਤਾਂ ਆਪਦੇ ਜਵਾਕਾਂ ਨੂੰ ਮਿਲ ਜਾਂਦੇ ਤੇ ਨਾਲੇ ਆਪਦਾ ਟਾਈਮ ਸਪੈਂਡ ਕਰ ਜਾਂਦੇ। ਤੇ ਚਲੋ, ਅੱਜ ਦੀਆਂ ਇਹ ਗੱਲਾਂ ਹੋ ਗਈਆਂ ਬਹੁਤ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਪੈਕਿੰਗ ਵਗੈਰਾ ਡਨ ਹੋ ਗਈ ਆ ਤੇ ਹੁਣ ਮਿਲਾਂਗੇ ਏਅਰਪੋਰਟ ਤੇ। ਤੇ ਆਪਾਂ, ਮੈਂ ਤੁਹਾਨੂੰ ਦੱਸਾਂ ਸਹੀ ਗੱਲ, ਆਪਾਂ ਹੁਣ ਕਾਫੀ ਟਾਈਮ ਤੋਂ ਦਿੱਲੀ ਏਅਰਪੋਰਟ ਤੇ ਜਾਣਾ ਛੱਡਤਾ, ਕਿਉਂਕਿ ਉੱਥੋਂ ਬਾਈ ਚੜ੍ਹਾ ਕੇ ਆਉਣਾ ਬਹੁਤ ਔਖਾ ਲੱਗਦਾ। ਇੱਥੋਂ ਅੰਮ੍ਰਿਤਸਰੋਂ ਇੱਕ ਤਾਂ ਜਾਣ ਵਾਲੇ ਨੇ ਵੀ ਸੌਖਾ, ਕਿਉਂਕਿ ਉੱਥੇ 6 ਘੰਟੇ 7 ਦੀ ਪਹਿਲਾਂ ਹੀ ਟਰੈਵਲ ਮਾਰ ਜਾਂਦੀ, ਔਖਾ ਹੁੰਦਾ ਬੰਦਾ। ਇੱਥੇ ਅੰਮ੍ਰਿਤਸਰ 2 ਘੰਟੇ ਦੀ ਹੁੰਦੀ ਡਰਾਈਵ, ਤੇ ਬੰਦਾ ਇੱਥੋਂ ਵੀ ਸਹੀ ਜਾਂਦਾ, ਜ਼ਿਆਦਾ ਥਕਾਵਟ ਨਹੀਂ ਹੁੰਦੀ ਗੱਡੀ 'ਚ। ਤੇ ਉੱਥੋਂ ਫਲਾਈਟ ਵੀ ਛੇਤੀ ਬਾਅਦ ਚੋਂ ਮਿਲ ਜਾਣੀ, ਕਿਉਂਕਿ ਆਪਾਂ ਮੌਕੇ ਤੇ ਜਾ ਕੇ ਤੇ ਐਂਟਰੀ ਕਰਕੇ ਤੇ ਛੇਤੀ ਬੰਦਾ ਪਹੁੰਚ ਜਾਂਦਾ। ਤੇ ਚਲੋ, ਜਾਵਾਂਗੇ ਆਪਾਂ ਹੁਣ ਭੈਣ ਹੋਣਾਂ ਨੂੰ ਚੜ੍ਹਾਉਣ ਅੰਮ੍ਰਿਤਸਰ। ਮਿਲਦੇ ਆਂ, ਬਾਏ ਬਾਏ, ਟਾਟਾ।